ਦੋਸਤੋ ਸਤਿ ਸ੍ਰੀ ਅਕਾਲ ਆਦਾਬ ਵੈਲਕਮ ਟੂ ਮਾਈ YouTube ਚੈਨਲ ਚਰਸੀ ਕਰਮਜੀਤ ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੀ ਖidmat ਦੇ ਵਿੱਚ ਪੇਸ਼ ਕਰਨ ਜਾ ਰਿਹਾ ਹਾਂ ਹਾਂ ਗੁਰਮukh Singh ਮੁਸਾਫਿਰ ਦੀ ਬਹੁ ਚਰਚਿਤ ਕਹਾਣੀ 27 ਜਨਵਰੀ ਇਸ ਥੜੀ ਉੱਤੇ ਇੱਕ ਵੱਡੇ ਛਤਰ ਹੇਠਾਂ ਰਾਸ਼ਟਰਪਤੀ ਜੀ ਬੈਠੇ ਸਨ ਪ੍ਰੇਡ ਸਲਾਮੀ ਲਈ ਰਾਸ਼ਟਰਪਤੀ ਜੀ ਇੱਥੇ ਖਲੋਤੇ ਸਨ ਇੱਥੇ ਮਲਕਾ ਰਾਣੀ ਬੈਠੀ ਸੀ ਮਲਕਾ ਦਾ ਮਾਲਕ ਪ੍ਰਧਾਨ ਮੰਤਰੀ ਜੀ ਤੇ ਉਹਨਾਂ ਦੇ ਵਜ਼ੀਰ ਇੱਥੇ ਬੈਠੇ ਸਨ ਉਪ ਰਾਸ਼ਟਰਪਤੀ ਉਹ ਬਿਲਕੁਲ ਸਾਹਮਣੇ ਉਹ ਜਗ੍ਹਾ ਵਿਦੇਸ਼ੀ ਪਰੌਣਿਆਂ ਲਈ ਸੀ ਮੈਂਬਰ ਲੋਕ ਤੇ ਹੋਰ ਸ਼ਹਿਰ ਦੇ ਪਤਵੰਤੇ ਇਨ੍ਹਾਂ ਕੁਰਸੀਆਂ ਤੇ ਬੈਠੇ ਸਨ ਆਮ ਦੁਨੀਆਂ ਉਹ ਸਾਹਮਣੇ ਫੁਆਰੇ ਦੇ ਨਾਲ-ਨਾਲ ਜਾਂਦੇ ਜੰਗਲੇ ਦੇ ਅੰਦਰ ਤਾੜੀ ਹੋਈ ਸੀ ਮੈਂ ਜੰਗਲਾਂ ਟੱਪ ਕੇ ਉੱਥੇ ਉਹ ਸਾਹਮਣੇ ਨਿੱਕਿਆਂ ਅਫਸਰਾਂ ਵਾਲੀ ਜਗ੍ਹਾ ਤੇ ਪਹੁੰਚ ਗਿਆ ਸਾਂ ਜ਼ਰਾ ਹਿੰਮਤ ਕਰ ਕੇ ਮੈਂ ਸਾਰਾ ਕੁਝ ਵੇਖ ਲਿਆ ਇੱਕ ਜਵਾਨ ਜਿਹਾ ਜਮਾਦਾਰ ਮਾੜੂਏ ਜਿਹੇ ਕੁੱਬੇ ਬੁੱਢੇ ਜਮਾਦਾਰ ਨੂੰ ਇਹ ਸਭ ਕੁਝ ਵਿਖਾ ਰਿਆ ਸੀ ਕੁੱਬਾ ਜਮਾਦਾਰ ਝਾੜੂ ਦਿੰਦਿਆਂ ਬੜੀ ਮੁਸ਼ਕਿਲ ਨਾਲ ਧੌਣ ਉੱਚੀ ਕਰਕੇ ਦੇਖਦਾ ਸੀ ਨੌਜਵਾਨ ਦੀ ਸਾਰੀ ਗੱਲ ਸੁਣ ਕੇ ਬੁੱਢੇ ਨੇ ਬੜੀ ਹੈਰਾਨੀ ਨਾਲ ਕਿਹਾ ਨਾਨੂ ਸੱਚਮੁੱਚ ਤੂੰ ਆਪਣੀ ਅੱਖੀ ਇਹ ਸਭ ਕੁਝ ਵੇਖਿਆ ਹੈ ਹਾਂ ਚਾਚਾ ਝੰਡੂ ਹਾਂ ਨਾਨੂ ਦਾ ਜਵਾਬ ਇੰਨਾ ਜੋਸ਼ੀਲਾ ਸੀ ਤੇ ਉਸ ਵਿੱਚ ਫਖਰ ਤੇ ਵਡਿਆਈ ਦੀ ਇੰਨੀ ਝਲਕ ਸੀ ਕਿ ਝੰਡੂ ਨੇ ਇੱਕ ਵਾਰ ਆਪਣੇ ਕਮਾਨ ਵਰਗੇ ਸਰੀਰ ਨੂੰ ਤੀਰਵਾਂਗ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਇੰਡੀਆ ਗੇਟ ਵਿੱਚ ਜਿੰਨਾ ਲੋਹੇ ਦੀਆਂ ਕੰਡਿਆਲੀਆਂ ਤਾਰਾਂ ਨੂੰ ਕੱਲ ਸਵੇਰ ਤੀਕ ਮਜਬੂਤ ਤੋਂ ਮਜਬੂਤ ਬਣਾਉਣ ਦੇ ਯਤਨ ਹੁੰਦੇ ਰਹੇ ਸਨ ਜਿੰਨਾ ਜੰਗਲਾਂ ਨੂੰ ਕੱਲ ਸਵੇਰ ਤੱਕ ਲੋਹੇ ਦੇ ਮਜ਼ਬੂਤ ਡੰਡਿਆਂ ਨਾਲ ਇੱਕ ਤਰ੍ਹਾਂ ਜੇਲ੍ਹਖਾਨੇ ਦਾ ਰੂਪ ਦਿੱਤਾ ਜਾ ਰਿਹਾ ਸੀ ਕੱਲ ਸਵੇਰ ਤੱਕ ਮਹੀਨਿਆਂ ਤੋਂ ਜੋ ਪ੍ਰਬੰਧ ਕੀਤੇ ਜਾ ਰਹੇ ਸਨ ਜੋ ਸੜਕਾਂ ਸਜਾਈਆਂ ਜਾ ਰਹੀਆਂ ਸਨ ਜੋ ਸਫਾਈਆਂ ਕੀਤੀਆਂ ਜਾ ਰਹੀਆਂ ਸਨ ਅੱਜ ਸਵੇਰੀ ਸਭ ਕੁਝ ਟੁੱਟਿਆ ਭੱਜਿਆ ਖਿਲਰ ਰਿਹਾ ਪੁੱਲ ਰਿਹਾ ਪਿਆ ਸੀ ਨਾ ਕੋਈ ਤਾਰ ਸਾਬਤ ਸੀ ਨਾ ਕੋਈ ਜੰਗਲਾ ਨਾ ਕੋਈ ਪੁੱਲ ਸਾਰੇ ਇੰਡੀਆ ਗੇਟ ਦੀ ਹਾਲਤ ਐਸੀ ਹੀ ਸੀ ਜੈਸੀ ਮੁਸਾਫਰਾਂ ਦੇ ਤੁਰ ਜਾਣ ਵਾਲੀ ਸਵੇਰ ਨੂੰ ਸਰਾਂ ਦੇ ਕਮਰੇ ਦੀ ਹੁੰਦੀ ਹੈ ਬੈਂਚ ਅਧ ਟੁੱਟੇ ਕੁਰਸੀਆਂ ਮੋਦੀਆਂ ਕਾਗਜ਼ਾਂ ਪੱਤਲਾਂ ਡੁੰਨਿਆਂ ਛਲੜਾਂ ਦੇ ਢੇਰ ਇਵੇਂ ਸਨ ਜਿਵੇਂ ਕੱਲ ਕੋਈ ਜ਼ੋਰ ਦਾ ਝੱਖੜ ਚੁੱਲਿਆ ਹੋਵੇ ਜਿਸ ਨਾਲ ਸਭ ਕੁਝ ਉੱਡ ਕੇ ਇੰਡੀਆ ਗੇਟ ਆਣ ਕੇ ਜਮ੍ਹਾਂ ਹੋ ਗਿਆ ਹੋਵੇ ਚਾਂਡੂ ਕੂੜਾ ਇਕੱਠਾ ਕਰਨ ਵਾਲੀ ਟੋਕਰੀ ਮੋਦੀ ਮਾਰ ਕੇ ਉੱਪਰ ਬਹਿ ਗਿਆ ਸੀ ਕਿਉਂਕਿ ਝਾੜੂ ਫੇਰਦਿਆਂ ਉਹ ਨਾਨੂ ਵੱਲੋਂ ਵਿਖਾਈਆਂ ਜਾ ਰਹੀਆਂ ਥਾਵਾਂ ਨੂੰ ਠੀਕ ਵੇਖ ਨਹੀਂ ਸਕਦਾ ਤੇ ਨਾਨੂ ਵਿਖਾਣ ਤੇ ਤੁਲਿਆ ਹੋਇਆ ਸੀ ਉਹਨੂੰ ਆਪਣੀ ਖੁਸ਼ਕਿਸਮਤੀ ਤੇ ਮਾਣ ਸੀ ਉਸ ਨੂੰ ਬੜਾ ਮਾਣ ਸੀ ਨੇੜੇ ਹੋ ਕੇ ਪ੍ਰੇਡੂ ਵੇਖਣ ਦਾ ਫਿਰ ਆਪਣੀ ਆਗੂਆਂ ਨੂੰ ਵੇਖਣ ਦਾ ਤੇ ਸਭ ਤੋਂ ਵੱਧਿਕ ਮਲਕਾ ਰਾਣੀ ਨੂੰ ਵੇਖਣ ਦਾ ਜੋ ਇਸ ਸਾਲ ਰਿਪਬਲਿਕ ਡੇ ਦੀ ਪ੍ਰੇਡ ਵਾਸਤੇ ਖਿੱਚਦਾ ਕਾਰਨ ਸੀ ਮੋਦੀ ਟੋਕਰੀ ਤੇ ਜਿਵੇਂ ਕੋਈ ਪਾਟੀ ਹੋਈ ਖਿੱਦੋ ਪਈ ਹੋਵੇ ਝੰਡੂ ਬੋਲਣ ਲੱਗਿਆ ਐਵੇਂ ਲੱਗਦਾ ਸੀ ਇੰਨੇ ਨੂੰ ਇੱਥੇ ਕਾਮਿਆਂ ਦਾ ਜਲਸਾ ਜਿਹਾ ਹੋਣ ਲੱਗ ਪਿਆ ਸਰਦੀ ਕਰਕੇ ਬਹੁਤਿਆਂ ਦੇ ਹੱਥ ਅਜੇ ਕੱਚਾ ਵਿੱਚ ਸੀ ਸਨ ਝੰਡੂ ਨੇ ਹੀ ਅਜੇ ਝਾੜੂ ਹਲਾਇਆ ਸੀ ਉਹ ਵੀ ਤੁਰੰਤ ਹੀ ਨਾਨੂ ਦੀਆਂ ਗੱਲਾਂ ਸੁਣਨ ਤੇ ਉਸ ਵੱਲੋਂ ਵਕਾਹਾਂ ਜਾ ਰਹੀਆਂ ਥਾਵਾਂ ਦੇ ਵੇਖਣ ਲਈ ਬਹਿ ਗਿਆ ਸੀ ਸੂਰਜ ਦੀ ਟਿੱਕੀ ਨੇ ਚਮਕ ਕੇ ਸਾਰਿਆਂ ਵਿੱਚ ਕੋਈ ਜਾਨ ਜਿਹੀ ਪੈਦਾ ਕਰ ਦਿੱਤੀ ਸੀ ਹੈੱਡ ਚਮਾਦਾਰ ਨੇ ਅੱਜ ਸਵੇਰੇ ਹੀ ਪੁੱਟ ਜਗਾਇਆ ਅੱਜ ਤੇ ਸਰਦੀ ਕਰਕੇ ਹੱਥ ਪੈਰ ਵੀ ਨਹੀਂ ਖੁੱਲਦੇ ਉਹ ਫੱਟੇ ਸਾਰੇ ਮੋਡਿਆਂ ਤੇ ਢੋਈ ਗੱਡਿਆਂ ਵਾਲੇ ਤੇ ਚਰਸਤੀ ਵਿੱਚ ਹੀ ਉਤਰ ਜਾਂਦੇ ਹਨ ਕੰਡਿਆਲੀਆਂ ਤਾਰਾਂ ਨਾਲ ਮੇਰੇ ਹੱਥ ਅਜੀਬੇ ਛੱਲੇ ਪਏ ਹਨ ਤਾਰਾਂ ਵਿੱਚ ਤਾਰਾਂ ਹੱਥ ਲਾਏ ਬਿਨਾਂ ਫਸਦੀਆਂ ਨਹੀਂ ਸਨ ਇਹ ਗੱਲਾਂ ਸੁਣ ਕੇ ਝੰਡੂ ਆਖਣ ਲੱਗਾ 25 ਤਰੀਕ ਦੀ ਰਾਤ ਤੱਕ ਤਾਂ ਅਸੀਂ ਸਾਰੇ ਇੰਡੀਆ ਗੇਟ ਦੇ ਜਿਵੇਂ ਮਾਲਕ ਸਾਂ ਅਸਾਂ ਇੱਥੇ ਇੱਕ ਕੱਖ ਵੀ ਖਿਲਰਨ ਨਹੀਂ ਦਿੱਤਾ ਪਰ ਖੁਸ਼ੀ ਵਾਲੇ ਦਿਨ 26 ਤਰੀਕ ਸਵੇਰੇ ਹੀ ਸਾਡੀ ਸਾਰੀ ਮਾਲਕੀ ਖੁੱਸ ਗਈ ਕਿਸੇ ਨੇੜੇ ਨਹੀਂ ਲੱਗਣ ਦਿੱਤਾ ਤੇ ਅੱਜ ਸਵੇਰੇ ਹੀ ਫਿਰ ਆਂ ਡਾਇਆ ਨਹੀਂ ਚੰਡੂ ਦਾ ਗਿਲਾ ਸੁਣ ਕੇ ਕੋਲੋਂ ਲੰਘਦਾ ਇੱਕ ਬੰਦਾ ਖਲੋ ਗਿਆ ਅਤੇ ਕਹਿਣ ਲੱਗਾ ਪਾਸ ਲੈ ਲੈਣਾ ਸੀ ਨਾ ਦੂਜੇ ਸੁਣਵਾਲੇ ਖਿੜਖੜਾ ਕੇ ਹੱਸ ਪਈ ਚੰਡੂ ਨੂੰ ਪਾਸ ਅਕੇ ਉੱਠ ਨਾ ਸਕਾਂ ਤੇ ਮਿਲ ਮਿਲ ਮਾਰਾਂ ਕਿਉਂ ਚੰਡੂ ਬੰਦਾ ਨਹੀਂ ਚੰਡੂ ਨੇ ਇਸ ਵੇਲੇ ਆਪਣੀ ਸ਼ਕਤੀ ਤੋਂ ਵਧੇਰੇ ਜ਼ੋਰ ਲਾ ਕੇ ਆਖਿਆ ਖਬਰੀ ਸਾਨੂੰ ਬੰਦਾ ਹੀ ਨਾ ਸਮਝਿਆ ਜਾਂਦਾ ਹੋਵੇ ਪਰ ਪਾਸ ਤੇ ਇੱਕ ਸਾਨੂੰ ਵੀ ਹੱਥ ਆ ਹੀ ਗਿਆ ਸੀ ਸਾਡਾ ਗਵਾਂਢੀ ਇੱਕ ਮੁੰਡਾ ਇੱਥੇ ਅਫਸਰ ਹੀ ਚਿੱਠੀਆਂ ਲਿਆਂ ਪਹੁੰਚਾਂਂਦੀ ਉਹ ਕਿਧਰੋਂ ਪਾਸਲੇ ਆਇਆ ਸੀ ਇੱਥੋਂ ਦਾ ਨਹੀਂ ਉੱਥੋਂ ਦਾ ਜਿੱਥੇ ਸਾਡੇ ਬਾਦਸ਼ਾਹ ਰਾਸ਼ਟਰਪਤੀ ਜੀ ਰਹਿੰਦੇ ਨੇ ਜਿੱਥੇ ਮਲਕਾ ਰਾਣੀ ਆਈ ਹੋਈ ਵਾਹ ਵਾਹ ਉਥੇ ਤਾਂ ਫਿਰ ਮਲਕਾ ਨੂੰ ਚੰਗੀ ਤਰ੍ਹਾਂ ਵੇਖਿਆ ਜਾ ਸਕਦਾ ਸੀ ਨਾਨੂ ਦੀ ਗੱਲ ਸੁਣ ਕੇ ਚੰਡੂ ਨੇ ਉਬਾਸੀ ਲੈਂਦਿਆਂ ਕਿਹਾ ਪਾਸਲੇ ਕੇ ਮੇਰਾ ਮੁੰਡਾ ਉੱਥੇ ਗਿਆ ਸੀ ਪਰ ਉਸ ਨੂੰ ਕਿਸੇ ਅੰਦਰ ਨਹੀਂ ਜਾਣ ਦਿੱਤਾ ਕੱਪੜੇ ਤਾਂ ਸਾਡੇ ਇਹੋ ਜਿਹੇ ਹੀ ਹੋਣੇ ਹੋਏ ਸੰਤਰੀਆਂ ਨੇ ਉਲਟਾ ਉਸ ਨੂੰ ਡਾਂਟਿਆ ਤੇ ਦੋ ਧੱਕੇ ਦੇ ਕੇ ਪਿੱਛੇ ਮੋੜ ਦਿੱਤਾ ਪਾਸ ਵੀ ਖੋਲਿਆ ਤੇ ਕਿਹਾ ਭੱਜ ਜਾ ਨਹੀਂ ਤਾਂ ਚੋਰੀ ਵਿੱਚ ਪਕੜਿਆ ਜਾਵੇਂਗਾ ਤੂੰ ਕਿਸਦਾ ਪਾਸ ਚੁੱਕ ਲਿਆ ਆਈਂ ਗਰੀਬ ਨੂੰ ਰੱਬ ਦੀ ਮਾਰ ਝੰਡੂ ਨਾਲ ਹਮਦਰਦੀ ਜਤਨਾਲ ਲਈ ਬਹੁਤਿਆਂ ਦੇ ਮੂੰਹੋਂ ਨਿਕਲਿਆ ਨਾਨੂ ਆਖਣ ਲੱਗਾ ਅਸਾਂ ਤੇ ਇਹ ਜੀ ਮੌਕਿਆਂ ਲਈ ਇੱਕ ਜੋੜਾ ਸਵਾਰ ਰੱਖਿਆ ਝੰਡੂ ਦਾ ਮੁੰਡਾ ਚੱਕ ਗਿਆ ਹੋਵੇਗਾ ਬਈ ਐਡੇ ਵੱਡੇ ਲੋਕਾਂ ਵਿੱਚ ਕੀ ਕਣ ਜਾਵੇ ਇਹ ਗੱਲ ਸੁਣ ਕੇ ਨਾਨੂ ਨੇ ਕਿਹਾ ਗੱਲ ਠੀਕ ਈ ਡਰਿਆ ਕੀ ਮਰਿਆ ਅਸੀਂ ਕਦੇ ਨਹੀਂ ਡਰੇ ਜੇ ਡਰਦੇ ਤਾਂ ਇਹ ਕੁਛ ਕੱਲ ਵੇਖ ਸਕਦੇ ਸਾਂ ਇਸ ਵਾਰ ਪਾਬੰਦੀ ਵੀ ਬੜੀ ਸੀ ਡਰੇ ਨਾ ਤਾਂ ਕਰੇ ਵੀ ਕੀ ਬੜਾ ਫਰਕ ਕੀ ਸਾਡੇ ਕੱਪੜਿਆਂ ਤੋਂ ਹੀ ਪਤਾ ਲੱਗ ਜਾਂਦਾ ਹੈ ਗਰੀਬ ਦਾ ਅਮੀਰ ਦਾ ਪਿੰਡੂ ਦਾ ਸ਼ਹਿਰੀ ਦਾ ਵਿਲੈਤ ਵਿੱਚ ਆਖਦੇ ਨਹੀਂ ਕੁਝ ਪਤਾ ਨਹੀਂ ਲੱਗਦਾ ਦਿਸਣ ਵਿੱਚ ਸਾਰੇ ਇੱਕੋ ਜਿਹੇ ਲੱਗਦੇ ਨੇ ਇਹ ਗੱਲ ਠੀਕ ਏ ਇੱਥੇ ਜਿਹੜੀਆਂ ਮਹਿਮਾਂ ਤੇ ਸਾਬ ਲੋਕ ਬਾਜ਼ਾਰ ਵਿੱਚ ਤੁਸੀਂ ਤੁਰੇ ਫਿਰਦੇ ਵੇਖਦੇ ਹੋ ਉਹਨਾਂ ਵਿੱਚ ਮਲਕਾ ਔਰ ਉਸਦੇ ਮਾਲਕ ਦੇ ਲਿਬਾਸ ਵਿੱਚ ਕੋਈ ਫਰਕ ਨਹੀਂ ਦਿਸਦਾ ਹਾਂ ਹਾਂ ਬਿਲਕੁਲ ਠੀਕ ਏ ਇਹੋ ਮਲਕਾ ਕਿਤੇ ਬਾਜ਼ਾਰ ਵਿੱਚ ਜਾ ਰਹੀ ਹੋਵੇ ਤਾ ਇਹੋ ਜਾਪੇਗਾ ਕਿ ਕੋਈ ਮੀਮ ਜਾ ਰਹੀ ਹੈ ਤੇ ਕਿਸੇ ਵੀ ਮੀਮ ਨੂੰ ਮਲਕਾ ਸਮਝਣ ਦਾ ਭਲੇਖਾ ਲੱਗ ਸਕਦਾ ਏ ਸਾਡੀ ਵੀ ਇਹੋ ਹਾਲਤ ਹੋ ਜਾਵੇਗੀ ਜਰਾ ਸਾਡੇ ਦੇਸ਼ ਲਈ ਅਣਥੱਕ ਮਿਹਨਤ ਦੀ ਲੋੜ ਏ ਖੱਚਾ ਆਸਾ ਭਰਪੂਰ ਲੈਜ਼ੇ ਵਿੱਚ ਚੰਡੂ ਨੇ ਕਿਹਾ ਮਿਹਨਤ ਇਹ ਅਸਾਂ ਵੀ ਘੱਟ ਨਹੀਂ ਕੀਤੀ ਇਹ ਸਾਰਾ ਸਾਜ਼ ਸਮਾਨ ਅਸਾਂ ਸਾਰਿਆਂ ਘੱਟ ਮਿਹਨਤ ਕੀਤੀ ਓ ਚੰਡੂ ਚਾਚਾ ਇਹ ਬੜੀ ਨਿੱਕੀ ਜਿਹੀ ਗੱਲ ਏ ਸਾਰੇ ਦੇਸ਼ ਦੀ ਸਾਂਝੀ ਉਨਤੀ ਲਈ ਸਾਰੀ ਰਲ ਕੇ ਮਿਹਨਤ ਕਰਨ ਤਾਂ ਕਾਇਆ ਪਲਟ ਜਾਂਦੀ ਏ ਮੁਲਕਾਂ ਦੀ ਪਰ ਨਾਨੂ ਬਣਨ ਬਣਾਣ ਪੇਛੋਂ ਸਾਡੇ ਗਰੀਬਾਂ ਨਾਲ ਉਦੋਂ ਵੀ ਉਹ ਸਲੂਕ ਹੋਵੇਗਾ ਕਿ ਸਾਡੇ ਸੋਚਣ ਵਿੱਚ ਹੀ ਫਰਕ ਏ ਤੂੰ ਹੀ ਦੱਸ ਚਾਚਾ ਝੰਡੂ ਅਸੀਂ ਕਿਸੇ ਦਾ ਮਕਾਨ ਬਣਾਣ ਲਈ ਮਜ਼ਦੂਰ ਜਾਂ ਰਾਜ ਲੱਗੇ ਹੋਈਏ ਮਕਾਨ ਬਣ ਜਾਈ ਤਾਂ ਆਖੀਏ ਇਸ ਵਿੱਚ ਰਹਿਣ ਦਾ ਸਾਡਾ ਵੀ ਹੱਕ ਏ ਤਾਂ ਕੋਈ ਮੰਨੇਗਾ ਵਾਹ ਬੀ ਵਾ ਇਹ ਨਾਨੂ ਕਿੱਡਾ ਚਾਪਲੂਸ ਹੋ ਗਿਆ ਜੀ ਕਿੱਥੇ ਕਿਸੇ ਦੇ ਮਕਾਨ ਦੀ ਗੱਲ ਤੇ ਕਿੱਥੇ ਸਾਂਝੇ ਦੇਸ਼ ਦੀ ਉન્નਤੀ ਲਈ ਮਿਹਨਤ ਦੀ ਗੱਲ ਬਸ ਬਸ ਮੇਰਾ ਮਤਲਬ ਤੁਸੀਂ ਆਪ ਹੀ ਪੂਰਾ ਕਰ ਦਿੱਤਾ ਸਾਂਝੀ ਦੇਸ਼ ਲਈ ਅਸਾਂ ਜੋ ਵੀ ਮਿਹਨਤ ਕੀਤੀ ਸਮਝੋ ਦੇਸ਼ ਦੀ ਸੇਵਾ ਵੀ ਕੀਤੀ ਚਾਚੀ ਝੰਡੂ ਨੂੰ ਦਿਲ ਨਾਲ ਨਹੀਂ ਲਾ ਲੈਣਾ ਚਾਹੀਦਾ ਕਿ ਸਾਨੂੰ ਨੇੜੇ ਨਹੀਂ ਆਣ ਦਿੱਤਾ ਉਹ ਤੇ ਐਵੇਂ ਗੱਲਾਂ ਵਿੱਚ ਗੱਲ ਆਖੀ ਦਿਲ ਨਾਲ ਲਾ ਲਈ ਤਾਂ ਕਿਹੜਾ ਉਸ ਕਿਲਾ ਢਾ ਲੈਣ ਆਈ ਗੱਲਾਂ ਹੋ ਹੀ ਰਹੀਆਂ ਸਨ ਕਿ ਸਾਰੇ ਆਪੋ ਆਪਣੇ ਕੰਮਾਂ ਵਿੱਚ ਲੱਗ ਪਏ ਖਬਰੀ ਮਲਕਾ ਨੇ ਅੱਜ ਫਿਰ ਉਸ ਰਸਤੇ ਉਲੰਘਣਾ ਹੈ ਕਿਸੇ ਦੇ ਮੂੰਹੋਂ ਨਿਕਲਿਆ ਜ਼ਰਾ ਗੱਲ ਦਾ ਮਜ਼ਾ ਤਾਂ ਲੈਣ ਦਿਓ ਝੰਡੂ ਦੇ ਮੁੜ ਇਹ ਆਖਣ ਪਰ ਫਿਰ ਮਜ਼ਮਾ ਇਕੱਠਾ ਹੋ ਗਿਆ ਮੋਟਰਸਾਈਕਲ ਤੇ ਆਉਂਦੇ ਇੱਕ ਬੰਦੇ ਨੂੰ ਦੇਖ ਕੇ ਸਾਰੇ ਕੰਮ ਲੱਗ ਗਏ ਸਨ ਉਹ 2 ਮਿੰਟ ਹੀ ਕੰਮ ਲਈ ਅੱਖ ਵੇਖ ਕੇ ਟੁਰ ਗਿਆ ਇਸ ਮਜ਼ਮੇ ਵਿੱਚ ਸਫਾਈ ਵਾਲੇ ਜਮਾਦਾਰ ਸਨ ਜਾਂ ਚੀਜ਼ਾਂ ਢੋਣ ਵਾਲੇ ਮਜ਼ਦੂਰ ਠੋਕਾ ਠਾਕੀ ਕਰਨ ਵਾਲੇ ਕੁਝ ਛੋਟੇ ਕਾਰੀਗਰ ਤੇ ਕੁਝ ਗੱਡਿਆਂ ਵਾਲੇ ਕੁਝ ਤਾਂ ਐਵੇਂ ਜਵਲੀਆਂ ਹੀ ਮਾਰਦੇ ਸਨ ਪਰ ਕਈ ਏਨੀਆਂ ਸਵਾਦਲੀਆਂ ਪਤੀ ਦੀਆਂ ਸਿਆਣੀਆਂ ਤੇ ਹਸਾਉਣੀਆਂ ਗੱਲਾਂ ਕਰਦੇ ਸਨ ਕਿ ਕੋਲੋਂ ਲੰਗਦੇ ਆਂ ਇੰਡੀਆ ਗੇਟ ਸੈਰ ਕਰਨ ਆਏ ਲੋਕ ਸੁਣ ਕੇ ਖਲੋ ਗਏ ਸਨ ਫਿਰ ਗੱਲਾਂ ਸ਼ੁਰੂ ਹੋ ਗਈਆਂ ਇਸ ਵਾਰ ਪਿੰਡਾਂ ਦੇ ਲੋਕ ਲੱਖਾਂ ਦੀ ਗਿਣਤੀ ਵਿੱਚ ਆਏ ਲੈ ਮਲਕਾ ਨੇ ਕੋਈ ਰੋਜ਼ ਰੋਜ਼ ਹੋਣਾ ਸੀ ਮਲਕਾ ਵਾਸਤੇ ਆਏ ਨੇ ਇੱਕ ਦੇ ਪੁੱਛਣ ਤੇ ਦੂਜੇ ਨੇ ਕਿਹਾ ਨਾਲੇ ਪੁੰਨ ਨਾਲੇ ਫਲੀਆਂ ਦੋਵੇਂ ਕੰਮ ਹੋ ਗਏ ਇੱਕ ਮਜ਼ਦੂਰ ਦੇ ਹੱਥ ਵਿੱਚ ਬੜੀ ਸੋਹਣੀ ਰਜਾਈ ਫੜੀ ਹੋਈ ਸੀ ਸਾਰਿਆਂ ਨੂੰ ਰਜਾਈ ਵਿਖਾ ਕੇ ਉਹ ਆਖਣ ਲੱਗਾ ਲਓ ਸਾਨੂੰ ਤੇ ਫਲ ਮਿਲ ਗਿਆ ਇਸ ਦਿਨ ਦੀ ਮਿਹਨਤ ਤੇ ਖੁਸ਼ੀ ਦਾ ਇਹ ਰਜਾਈ ਰਾਵ ਵਿੱਚ ਪਈ ਸੀ ਮੈਂ ਖਿਆਲ ਕੀਤਾ ਸਾਰੇ ਟੱਬਰ ਦਾ ਸਿਆਲ ਲੰਘ ਜਾਵੇਗਾ ਪਰ ਘਰ ਵਾਲੀ ਨਹੀਂ ਮੰਨੀ ਉਹ ਆਖਦੀ ਏ ਇਸ ਪਵਿੱਤਰ ਦਿਹਾੜੇ ਤੇ ਚੋਰੀ ਦਾ ਮਾਲ ਨਹੀਂ ਲਿਆਉਣਾ ਮੈਂ ਵਾਪਸ ਲੈ ਆਇਆ ਹਾਂ ਪਰ ਹੁਣ ਦੇਵਾ ਕਿਸ ਨੂੰ ਇਹ ਸੁਣ ਕੇ ਝੰਡੂ ਨੇ ਝਟ ਕਿਹਾ ਮੂਰਖਾ ਮੈਨੂੰ ਬੁੱਢੇ ਨੂੰ ਦੇ ਦੇ ਉਮਰ ਦੇ ਆਖਰੀ 4 ਦਿਨ ਟੰਗਾ ਪਸਾਰ ਕੇ ਸੌਂ ਤਾਂ ਲਾਵਾਂਗੇ ਪਰ ਪ੍ਰੇਡ ਵਿੱਚ ਇਹ ਰਜਈ ਆ ਕਿੱਥੋਂ ਗਈ ਇਸ ਸਵਾਲ ਦੇ ਜਵਾਬ ਵਿੱਚ ਨਾਨੂ ਨੇ ਝਟ ਦੱਸਿਆ ਖੂ ਦੇ ਡੱਡੂ ਤੁਸੀਂ ਕੁਝ ਦੇਖਿਆ ਹੀ ਨਹੀਂ ਰਾਸ਼ਟਰਪਤੀ ਭਵਨ ਤੋਂ ਲੈ ਕੇ ਇੱਥੇ ਬਾਰ ਤੱਕ ਭੀੜ ਖੜੀ ਸੀ ਉਹ ਲੋਕੀ 25 ਤਰੀਕ ਦੀ ਰਾਤ ਨੂੰ ਹੀ ਇੱਥੇ ਆ ਗਏ ਸਨ ਰਜ਼ਾਈਆਂ ਉਹ ਨਾਲ ਲਿਆਏ ਸਨ ਉਹਨਾਂ ਚੋਂ ਹੀ ਕਿਸੇ ਦੀ ਰਹਿ ਗਈ ਹੋਵੇਗੀ ਅੱਛਾ ਲੋਕ ਰਾਤੀਂ ਹੀ ਆ ਗਏ ਸਨ ਲੈ ਸਵੇਰੇ ਤਾਂ ਸੁਰਪਾਸਾਂ ਵਾਲੇ ਹੀ ਆਏ ਸਨ ਜਾਂ ਹਮੰਤੜ ਜਿਨ੍ਹਾਂ ਦੇ ਜੁੱਸੇ ਵਿੱਚ ਰਾਤੀ ਨਾਨੂ ਨੇ ਬੜੇ ਅਭਿਮਾਨ ਭਰੇ ਲਹਿਜੇ ਵਿੱਚ ਕਿਹਾ ਇੱਕ ਬੜੀ ਸੋਹਣੀ ਨਾਜ਼ੁਕ ਜਹੀ ਜਨਾਨਾ ਜੁੱਤੀ ਇੱਕ ਮੁੰਡਾ ਬਦੂ-ਬਦੀ ਅਡਾਈ ਫਿਰਦਾ ਸੀ ਜੁੱਤੀ ਸੋਹਣੀ ਸੀ ਪੈਰਾਂ ਵਿੱਚ ਅੜਦੀ ਨਹੀਂ ਸੀ ਸਾਰੇ ਉਸ ਵੱਲ ਵੇਖ ਰਹੇ ਸਨ ਇੱਕ ਨੇ ਕਿਹਾ ਇਹ ਤਾਂ ਕਿਸੇ ਪਾਸਵਾਲੀ ਦੀ ਹੀ ਜਾਪਦੀ ਹੈ ਉਸ ਨੂੰ ਕੀ ਪੱਜੜ ਪੈ ਗਈ ਸੀ ਕਿ ਜੁੱਤੀ ਹੀ ਸੁੱਟ ਗਈ ਲਓ ਉਥੇ ਤਾਂ ਮਾਵਾ ਪੁੱਤਾਂ ਨੂੰ ਨਹੀਂ ਸੰਭਾਲ ਸਕੀਆਂ ਜਾਣ ਵੇਲੇ ਤਾਂ ਪਾਸ ਵੇਖਦੇ ਹਨ ਆਣ ਵੇਲੇ ਭੀੜ ਭੜਕਾ ਹੋ ਗਿਆ ਕਈਆਂ ਨੇ ਜਿਹੜੇ ਬਾਹਰ ਦੂਰ ਖੜੇ ਸਨ ਰਸਤੇ ਖੁੱਲੇ ਵੇਖ ਕੇ ਅੰਦਰ ਤਾਬਾ ਬੋਲ ਦਿੱਤਾ ਚਲੋ ਉਹ ਥਾਂ ਵੇਖ ਲਈਏ ਜਿੱਥੇ ਪਾਸਾਂ ਵਾਲੇ ਬੈਠੇ ਸਨ ਬਸ ਤੁਰਨ ਲੱਗਿਆਂ ਭੀੜ ਵਿੱਚ ਕਿਸੇ ਦੀ ਜੁੱਤੀ ਰਹਿ ਗਈ ਨਾਨੂ ਦੀ ਗੱਲ ਸੁਣ ਕੇ ਚੰਡੂ ਆਖਣ ਲੱਗਾ ਵੱਡਿਆਂ ਲੋਕਾਂ ਨੂੰ ਜੁੱਤੀਆਂ ਦਾ ਕੀ ਘਟਾਏ ਚੰਡੂ ਦੀ ਇਸ ਗੱਲ ਤੋਂ ਪਏ ਚੰਗੇ ਹਾਸੇ ਵਿਚਕਾਰੀ ਸਭ ਨੇ ਵੇਖਿਆ ਕਿ ਇੱਕ ਬੀਬੀ ਤੇ ਇੱਕ ਬਾਬੂ ਇਹ ਗੱਲਾਂ ਸੁਣ ਲਈ ਖਲੋ ਗਏ ਸਨ ਲਿਬਾਸ ਸ਼ਕਲ ਸੂਰਤ ਗੱਲ ਕਰਨ ਦਾ ਢੰਗ ਇਸ ਜੋੜੀ ਦਾ ਐਸਾ ਸੀ ਕਿ ਸਭ ਦੀ ਤਵੱਜੂ ਇਹਨਾਂ ਵੱਲ ਹੋ ਗਈ ਬੀਬੀ ਬਾਬੂ ਨੂੰ ਆਖ ਰਹੀ ਸੀ ਅਸੀਂ ਚੰਗੇ ਰਹੇ ਜੇ ਇੱਥੇ ਆ ਜਾਂਦੇ ਤਾਂ ਨਾਲੇ ਤੱਕੀ ਖਾਂਦੇ ਨਾਲੇ ਕੁਝ ਗਵਾ ਕੇ ਜਾਂਦੀ ਤੇ ਨਾਲੇ ਮਖੌਲ ਕਰਵਾਉਂਦੀ ਤੁਸੀਂ ਵੀ ਪ੍ਰੀਡ ਨਹੀਂ ਵੇਖੀ ਨਾਨੂ ਨੇ ਬੜੀ ਹੈਰਾਨੀ ਨਾਲ ਪੁੱਛਿਆ ਨਹੀਂ ਅਸਾਂ ਪੂਰੀ ਪ੍ਰੀਡ ਵੇਖੀਏ ਇੱਕ ਇੱਕ ਆਈਟਮ ਨੂੰ ਵੇਖਿਆ ਏ ਬੜੇ ਆਰਾਮ ਨਾਲ ਘਰ ਬਹਿ ਕੇ ਵੇਖਿਆ ਏ ਇਹ ਸਾਡੀ ਘਰ ਵਾਲੀ ਨਹੀਂ ਸੀ ਮੰਦੀ ਇਹ ਆਖਦੀ ਸੀ ਜ਼ਰੂਰ ਇੰਡੀਆ ਗੇਟ ਜਾਵਾਂਗੇ ਪਰ ਹੁਣ ਤੁਹਾਡੀਆਂ ਗੱਲਾਂ ਸੁਣ ਕੇ ਇਹ ਵੀ ਆਖਦੀ ਏ ਚੰਗੇ ਰਹੇ ਬਾਬੂ ਦੀ ਗੱਲ ਸੁਣ ਕੇ ਇੱਕ ਨੇ ਪੁੱਛਿਆ ਫਿਰ ਤੁਸੀਂ ਘਰ ਬੈਠ ਕੇ ਸਭ ਕੁਝ ਕਿਸ ਤਰ੍ਹਾਂ ਵੇਖ ਲਿਆ ਇਸ ਤੋਂ ਪਹਿਲਾਂ ਕਿ ਬੀਬੀ ਜਾਂ ਬਾਬੂ ਵਿੱਚੋਂ ਕੋਈ ਉੱਤਰ ਦਿੰਦਾ ਨਾਨੂ ਵਿੱਚੋਂ ਹੀ ਬੋਲ ਪਿਆ ਇੰਨਾ ਘਰ ਵਿੱਚ ਬੈਠੇ ਆ ਮੂਰਤਾਂ ਹੀ ਵੇਖ ਲਈਆਂ ਹੋਣਗੀਆਂ ਬਾਬੂ ਨੇ ਕਿਹਾ ਨਹੀਂ ਅਸਾਂ ਟੈਲੀਵਿਜ਼ਨ ਤੇ ਸਭ ਕੁਝ ਵੇਖਿਆ ਹੈ ਲੈ ਤੇ ਫਿਰ ਟੈਲੀਵਿਜ਼ਨ ਹੋਰ ਕੀ ਇਹ ਮੂਰਤਾਂ ਹੀ ਤੇ ਹਨ ਇਥਿਆ ਕੀ ਵੇਖਣ ਤੇ ਟੈਲੀਵਿਜ਼ਨ ਵੇਖਣ ਵਿੱਚ ਇੰਨਾ ਹੀ ਫਰਕ ਕੀ ਜਿੰਨਾ ਅਸਲੀ ਆਦਮੀ ਤੇ ਉਸਦੀ ਮੂਰਤ ਵੇਖਣ ਵਿੱਚ ਹੈ ਇਹ ਗੱਲ ਸੁਣ ਕੇ ਸਾਰੇ ਨਾਨੂਵਾਲ ਵੇਖਣ ਲੱਗ ਪਏ ਇਹ ਸਾਰੀਆਂ ਗੱਲਾਂ ਜਾਣਦਾ ਜੀ ਫਰਕ ਕੀ ਪਿਆ ਸਾਹਮਣੇ ਤੇ ਟੈਲੀਵਿਜ਼ਨ ਵਿੱਚ ਸਭ ਕੁਝ ਦਿਸਦਾ ਸੀ ਬਾਬੂ ਦੀ ਗੱਲ ਸੁਣ ਕੇ ਨਾਨੂ ਨੇ ਬੀਬੀ ਨੂੰ ਸੰਬੋਧਨ ਕਰਦਿਆਂ ਕਿਹਾ ਬਾਬੂ ਜੀ ਗਏ ਹੁਣ ਪਰਦੇਸ ਤੇ ਤੁਸੀਂ ਘਰ ਉਹਨਾਂ ਨੂੰ ਉਡੀਕ ਰਹੇ ਹੋ ਇਹ ਆਪ ਆਉਣ ਦੀ ਬਜਾਏ ਆਪਣੀ ਮੂਰਤ ਭੇਜ ਦੇਣ ਇਸ ਵਿੱਚ ਕੋਈ ਫਰਕ ਨਹੀਂ ਹਾਸਾ ਮਚ ਗਿਆ ਬਾਬੂ ਦੀ ਵੋਟੀ ਹਾਸੇ ਵਿੱਚ ਸ਼ਾਮਲ ਹੋਈ ਪਰ ਬਾਬੂ ਨੂੰ ਕੁਝ ਫਿਕਰ ਜਿਹਾ ਲੱਗ ਗਿਆ ਝੰਡੂ ਨੇ ਕਿਹਾ ਚਲੋ ਸਾਡੇ ਨਾਲੋਂ ਤੇ ਇਹ ਵੀ ਚੰਗੇ ਰਹੇ ਅਸਾਂ ਤੇ ਮੂਰਤਾਂ ਵੀ ਨਹੀਂ ਵਿਖੀਆਂ ਲੈ ਇਹ ਵੀ ਆਪਣਾ ਮੁਕਾਬਲਾ ਬਾਬੂਆਂ ਨਾਲ ਕਰਨ ਲੱਗ ਪਿਆ ਜੱਤ ਦੀ ਕੋੜ ਘੇਰ ਲਈ ਤੇ ਸਤੀਰਾਂ ਨੂੰ ਜਫੇ ਚਲੋ ਕਿਸੇ ਵੇਖ ਲਿਆ ਕਿਸੇ ਸੁਣ ਲਿਆ ਵੱਡੀ ਗੱਲ ਤਾਂ ਇਹ ਹੈ ਮਲਕਾ ਰਾਣੀ ਦਾ ਸਵਾਗਤ ਇੱਥੇ ਬੜਾ ਹੋਇਆ ਹਾਂ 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 ਰੋਸ਼ਦੀ ਮੁੱਖ ਮੰਤਰੀ ਨਾਲੋਂ ਵੱਧ ਅਮਰੀਕਾ ਦੇ ਪ੍ਰਧਾਨ ਨਾਲੋਂ ਵੱਧ ਇਉਂ ਜਾਪਦਾ ਸੀ ਜਿਵੇਂ ਅੰਗਰੇਜ਼ਾਂ ਨੂੰ ਇੱਥੋਂ ਤੋੜ ਕੇ ਹਿੰਦੁਸਤਾਨੀ ਪਛਤਾ ਰਹੇ ਹਨ ਇਹਨਾਂ ਨੂੰ ਬੜਾ ਬੋਲੀਬਾਜੀ ਨਹੀਂ ਉਹ ਨਹੀਂ ਮਹਾਰਾਣੀ ਕਰਕੇ ਸਵਾਗਤ ਹੋਇਆ ਕੋਈ ਮਹਾਰਾਜਾ ਹੁੰਦਾ ਤਾਂ ਇਹਨਾਂ ਨਹੀਂ ਸੀ ਹੋਣਾ ਵਿਖੂ ਏਕੜਾ ਨੰਨੂ ਨਾਲੋਂ ਘੱਟ ਜੇ ਪ੍ਰਧਾਨ ਮੰਤਰੀ ਪ੍ਰਧਾਨਾਂ ਦੇ ਬਾਦਸ਼ਾਹਾਂ ਦਾ ਸਵਾਗਤ ਵਿੱਚ ਮੁਕਾਬਲਾ ਨਹੀਂ ਕਰੀਦਾ ਬਾਦਸ਼ਾਹ ਦੀ ਨਮਾਇਸ਼ ਵਧੀਕ ਤੇ ਇਖਤਿਆਰ ਘੱਟ ਹੁੰਦੇ ਨੇ ਇੱਥੇ ਇੱਕ ਤੋਂ ਇੱਕ ਟਿੱਪਣੀ ਆਜੀ ਇਥੋਂ ਦੇ ਰਾਜਾ ਮਹਾਰਾਜਿਆਂ ਵੱਲੋਂ ਤਾਂ ਮਲਕਾ ਦਾ ਸਵਾਗਤ ਇਸ ਵਾਸਤੇ ਵਧੀਕ ਹੋਇਆ ਕਿ ਇੱਕੋ ਬਰਾਦਰੀ ਚੋ ਹੋਈ ਨਹੀਂ ਇਹ ਬੜਾ ਚਿਰ ਸਾਡੇ ਹਾਕਮ ਰਹੇ ਨੇ ਉਹ ਪ੍ਰਾਣਾ ਗੁਲਾਮੀ ਵਾਲਾ ਪ੍ਰਭਾਵ ਵੀ ਅਜੇ ਸਾਡੇ ਵਿੱਚ ਮੌਜੂਦ ਹੈ ਮੇਰੇ ਤਾਂ ਖਿਆਲ ਇਹ ਅੰਗਰੇਜ਼ ਅਖੀਰ ਭਲੇ ਮਾਨਸੀ ਨਾਲ ਇੱਥੋਂ ਚਲੇ ਗਏ ਸਨ ਇਹ ਅਹਿਸਾਸ ਵੀ ਸਾਡੇ ਲੀਡਰਾਂ ਨੂੰ ਯਾਦ ਹੈ ਇਹ ਕਿਹੜੀ ਗੱਲ ਹੈ ਪ੍ਰਾਣਚਾਰੀ ਲਈ ਤਾਂ ਸਾਡਾ ਦੇਸ਼ ਮਸ਼ਹੂਰੀ ਹੈ ਅਜਿਹੇ ਮੌਕਿਆਂ ਤੇ ਖਰਚ ਵਰਚ ਦੀ ਪਰਵਾਹ ਅਸੀਂ ਨਹੀਂ ਕਰਦੇ ਹੁੰਦੇ ਸਾਡੇ ਲਈ ਪ੍ਰਾਣਾ ਆ ਜਾਏ ਤਾਂ ਆਪ ਨੂੰ ਭਾਵੇਂ ਪਿੱਛੇ ਚਾਰ ਦਿਨ ਭੁੱਖਿਆ ਵੀ ਕੱਟਨੇ ਪੈ ਜਾਣ ਪ੍ਰੌਣਿਤੀ ਖਾਤਰ ਅਸੀਂ ਬਿੱਤੋਂ ਵੱਧ ਹੀ ਕਰਦੇ ਹਾਂ ਆਪਣੀਆਂ ਰਵਾਇਤਾਂ ਕੋਈ ਛੱਡਦਾ ਈ ਅਸਲੀ ਗੱਲ ਕਿਸੇ ਦੱਸੀ ਹੀ ਨਹੀਂ ਇਹ ਮਲਕਾ ਐਲਿਜ਼ਾਬੈਥ ਇੰਗਲੈਂਡ ਦੀ ਬਾਦਸ਼ਾਹ ਜੋ ਹੋਈ ਅਸੀਂ ਇਸ ਦਾ ਆਦਰ ਮਾਣ ਸਵਾਗਤ ਕਰਾਂਗੇ ਤਾਂ ਸਮਝੋ ਕਰੋੜਾਂ ਬੰਦਿਆਂ ਦਾ ਆਦਰ ਕਰਾਂਗੇ ਉਹਨਾਂ ਨਾਲ ਸਾਡੇ ਸਬੰਧ ਵਧੇਖ ਚੰਗੇ ਹੋਣਗੇ ਅਖੀਰ ਇਸ ਦਾ ਫਾਇਦਾ ਸਾਡੇ ਮੁਲਕ ਨੂੰ ਵੀ ਪੁੱਜੇਗਾ ਹਾਂ ਠੀਕ ਬਾਈ ਠੀਕ ਆਦਰ ਵਾਲੀ ਨੂੰ ਆਦਰ ਮਿਲਣਾ ਹੀ ਚਾਹੀਦਾ ਹੈ ਇਹ ਗੱਲ ਸਹੀ ਹੈ ਇਹ ਸਿਆਣੀ ਗੱਲ ਹੈ ਵੱਡਿਆਂ ਦਾ ਆਦਰ ਕਰਨ ਵਾਲਾ ਵੀ ਵੱਡਾ ਹੀ ਸਮਝਿਆ ਜਾਂਦਾ ਹੈ ਹੈ ਵੀ ਇਹ ਗੱਲ ਠੀਕ ਕਿ ਵੱਡਿਆਂ ਦਾ ਆਦਰ ਕਰਕੇ ਹੀ ਵੱਡੇ ਹੋ ਸਕਦੇ ਨੇ ਚੰਡੂ ਪਹਿਲਾਂ ਤੇ ਸਭ ਕੁਝ ਸੁਣਦਾ ਰਿਹਾ ਹੁਣ ਉਸ ਜ਼ੋਰ ਨਾਲ ਤਾੜੀ ਮਾਰੀ ਫਿਰ ਤੇ ਹਮੰਤੜੇ ਵੀ ਵੱਡਿਆਂ ਵਿੱਚ ਹੋ ਗਈ ਮਲਕਾ ਤੇ ਆਦਰ ਲਈ ਕੁਝ ਨਾ ਕੁਛ ਤੇ ਅਸਾਂ ਵੀ ਕੀਤਾ ਹੀ ਹੈ ਨਾ ਹੁਣ ਚਾਚੇ ਝੰਡੂ ਨੂੰ ਸਮਝਾਈ ਜੇ ਨਾਨੂ ਤੋਂ ਇਹ ਗੱਲ ਸੁਣ ਕੇ ਝੰਡੂ ਆਖਣ ਲੱਗਾ ਬਈ ਨਾਨੂ ਤੈਨੂੰ ਤੇ ਬੜੀ ਹੀ ਵਕਫੀ ਜਾਪਦੀ ਏ ਇੱਕ ਗੱਲ ਮੈਨੂੰ ਹੋਰ ਸਮਝਾ ਦੇ ਹਾਂ ਦੱਸ ਚਾਚਾ ਝੰਡੂ ਪੈਰ ਵਿੱਚ ਪਾਈ ਹੋਈ ਟੁੱਟੀ ਫੁੱਟੀ ਜੁੱਤੀ ਨੂੰ ਹੱਥਾਂ ਨਾਲ ਪੂੰਝ ਰਿਹਾ ਸੀ ਫਿਰ ਪਾਟੇ ਹੋਏ ਪਜਾਮੇ ਦੇ ਲੰਗਾਰਾ ਨੂੰ ਗੰਡਾ ਮਾਰਨ ਲੱਗਾ ਅਖੀਰ ਉਸ ਆਪਣੀ ਮੈਲੀ ਖਲ ਟੋਪੀ ਨੂੰ ਉਲਟਦਿਆਂ ਕਰਕੇ ਸਿਰ ਤੇ ਰੱਖਦਿਆਂ ਪੁੱਛਿਆ ਨਾਨੂ ਸੁਣਿਆ ਮਲਕਾ ਦਿਨ ਵਿੱਚ ਪੰਛੀਵਾਰੀ ਪੁਸ਼ਾਕ ਬਦਲਦੀ ਏ ਚਾਚਾ ਬਲੈਤ ਵਿੱਚ ਸਾਰੇ ਹੀ ਇਸ ਤਰ੍ਹਾਂ ਛੰਡੇ ਫੂਕੇ ਰਹਿੰਦੇ ਨੇ ਦੋਸਤੋ ਇੱਥੇ ਹੀ ਇੱਕ ਕਹਾਣੀ ਖਤਮ ਹੋ ਜਾਂਦੀ ਹੈ ਸ਼ੁਕਰੀਆ